ਮੈਂ ਹੁਣੇ ਹੀ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਕਿਸੇ ਵਿਅਕਤੀ ਨੇ ਭਾਈ ਹਰਪ੍ਰੀਤ ਸਿੰਘ ਨੂੰ ਫੇਸਬੁੱਕ ਤੇ ਬਹੁਤ ਮਾੜੇ ਲਫ਼ਜ਼ ਬੋਲੇ ਤੇ ਕਮੈਂਟ ਕੀਤੇ ਨੇ। ਔਰ ਅਸੀਂ ਕਦੀ ਕਿਸੇ ਤੇ ਵਾਧਾ ਕਰਦੇ ਨਹੀਂ, ਪਰ ਮੈਂ ਇੱਕ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦੇਵਾਂ ਕਿ ਜਿਹੜੇ ਵੀਰ ਕੌਮ ਦੀ ਗੱਲ ਕਰਦੇ ਆ, ਸਿਧਾਂਤ ਦੀ ਗੱਲ ਕਰਦੇ ਆ, ਠੀਕ ਆ, ਉਹ ਸਾਡੀ ਕੌਮ ਦੇ ਚੜ੍ਹਦੀ ਕਲਾ ਵਾਲੇ ਵੀਰ ਨੇ। ਪਰ ਜੇ ਕਿਸੇ ਨੂੰ ਕੋਈ ਸਾਡੀਆਂ ਭਾਵਨਾਵਾਂ ਤੋਂ, ਸਾਡੇ ਬੋਲਾਂ ਤੋਂ ਤੇ ਸਾਡੀ ਸੋਚ ਤੋਂ ਤਕਲੀਫ ਆ, ਤੇ ਉਹਨਾਂ ਨੂੰ ਅਸੀਂ ਸਾਫ਼ ਸ਼ਬਦਾਂ ਦੇ ਵਿੱਚ ਬੜੇ ਸਪਸ਼ਟ ਤੌਰ ਤੇ ਕਲੀਅਰ ਕਰਦੇ ਹਾਂ ਕਿ ਮਿੱਤਰੋ, ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਆਵਾਂਗੇ ਅਸੀਂ, ਪਰ ਵਰਨਾ ਇਹ ਨਾ ਸਮਝੋ ਕਿ ਖਾਲੀ ਜਾਵਾਂਗੇ। ਕੁਛ ਕਰਕੇ ਤੇ ਦੱਸ ਕੇ ਜਾਵਾਂਗੇ। ਫਜ਼ੂਲ ਬੋਲਦੇ ਨਹੀਂ, ਪਰ ਜੇ ਕੋਈ ਬੋਲੇ ਤਾਂ ਫਿਰ ਬਰਦਾਸ਼ਤ ਕਰਨਾ ਇਹ ਸਾਡੇ ਹਿੱਸੇ ਨਹੀਂ ਆਇਆ। ਅਸੀਂ ਕਿਸੇ ਨੂੰ ਕਦੀ ਵੀ ਮਾੜਾ ਬੋਲਦੇ ਨਹੀਂ, ਪਰ ਜੇ ਕੋਈ ਬੋਲੇ ਤਾਂ ਫਿਰ ਉਹਨੂੰ ਮਾਫ ਨਹੀਂ ਕੀਤਾ ਜਾਂਦਾ। ਮੈਂ ਬਹੁਤੇ ਲਫ਼ਜ਼ ਨਾ ਬੋਲਾਂ। ਵੀਰ ਹਰਪ੍ਰੀਤ ਸਿੰਘ ਮਖੂ ਦੇ ਨਾਲ ਅਸੀਂ ਸਾਰੇ ਸਿੰਘ ਚਟਾਨ ਵਾਂਗ ਖੜ੍ਹੇ ਹਾਂ। ਔਰ ਬੜੀ ਸਪਸ਼ਟ ਤੇ ਸਾਫ਼ ਗੱਲ ਆ ਕਿ ਹੁਣ ਉਹਨੇ ਜਿੱਥੇ ਭੱਜਣਾ ਹੈ, ਭੱਜ ਲਵੇ, ਜਾ ਲਵੇ, ਪਰ ਹੁਣ ਕੁਛ ਦੱਸ ਕੇ ਮੁੜਾਂਗੇ ਵੀ ਅਸੀਂ ਆਉਣ ਲੱਗੇ ਹਾਂ, ਸਾਡੀ ਤਿਆਰੀ ਆ। ਆ ਜਾ ਮਿੱਤਰਾ, ਹੁਣ ਟਿਕਾਣਾ ਮਿੱਥ ਲਾ, ਹੁਣ ਤੈਨੂੰ ਦੱਸਾਂਗੇ ਵੀ ਕਿਵੇਂ ਪੰਥ ਨਾਲ ਪੰਗਾ ਪਾਈਦਾ। ਭਾਈ ਹਰਪ੍ਰੀਤ ਸਿੰਘ ਮਖੂ ਉਹ ਵੀਰ ਆ, ਜਦੋਂ ਵੀ ਕਿਤੇ ਕੋਈ ਵੀ ਪੰਥਕ, ਧਾਰਮਿਕ, ਰਾਜਨੀਤਿਕ ਮੁੱਦਾ ਉੱਠਦਾ ਤੇ ਸਭ ਤੋਂ ਪਹਿਲੋਂ ਨਿੱਤਰ ਕੇ ਮੈਦਾਨ ਵਿੱਚ ਆਉਂਦਾ ਹੈ ਤੇ ਸਿੱਖ ਸਿਧਾਂਤਾਂ ਦੀ, ਮਰਜ਼ਾਦਾ ਦੀ, ਕੌਮ ਦੀ ਗੱਲ ਉਹ ਕੌਮ ਦੇ ਸਾਹਮਣੇ ਪੇਸ਼ ਕਰਦੇ ਨੇ। ਤੇ ਜਿਨ੍ਹਾਂ ਨੂੰ ਉਹਨਾਂ ਦੀ ਪੇਸ਼ਕਾਰੀ ਤੋਂ ਤਕਲੀਫ ਆ, ਉਹਨਾਂ ਨੂੰ ਬੜੇ ਸਪਸ਼ਟ ਤੇ ਸਾਫ਼ ਸ਼ਬਦਾਂ ਦੇ ਵਿੱਚ ਮੇਰੀ ਤਾੜਨਾ ਕਿ ਮਿੱਤਰਾ, ਹੁਣ ਤਗੜਾ ਹੋ ਜਾ, ਹੁਣ ਦੇਖਾਂਗੇ, ਹੁਣ ਜਾਂ ਟਾਂਡਿਆਂ ਵਾਲੀ ਰਹੂਗੀ ਜਾਂ ਭਾਂਡਿਆਂ ਵਾਲੀ। ਇਸ ਤਰ੍ਹਾਂ ਨਹੀਂ ਸਰਨਾ। ਕੋਈ ਮਾੜਾ ਵੀ ਬੋਲੀ ਜਾਵੇ ਤੇ ਉਹ ਰਾਜ ਵੀ ਕਰੇ ਤੇ ਉਹ ਆਖੇ ਮੈਂ ਵਿਚਰੂੰਗਾ, ਇਸ ਤਰ੍ਹਾਂ ਨਹੀਂ ਹੁਣ ਚੱਲਿਆ ਜਾਣਾ। ਹੁਣ ਤਾਂ ਲੁਧਿਆਣੇ 'ਚ ਮਿੱਤਰਾ ਵੱਸ ਕੇ ਵਿਖਾਈਂ। ਇਹ ਜਿਹਨੂੰ ਦੇਣੀ ਆ Video, ਤੂੰ ਭੇਜ ਦੇ, ਤੂੰ ਦੱਸ ਦੇ, ਸ਼ੇਅਰ ਕਰ ਦੇ, ਕਿਸੇ ਥਾਣੇ 'ਚ, ਕੋਰਟ ਕਚਹਿਰੀ, ਜਿੱਥੇ ਵੀ ਭੇਜਣੀ ਭੇਜ ਦੇ, ਕਿਉਂਕਿ ਬੋਲਿਆ ਤੂੰ ਆ ਤੇ ਤੇਰੇ ਬੋਲਾਂ ਦਾ ਖਮਿਆਜਾ ਤੂੰ ਖੁਦ ਭੁਗਤਣ ਲਈ ਤਿਆਰ ਹੋ ਜਾ। ਪਰ ਹੁਣ ਤਾਂ ਦੁਨੀਆ ਦੇਖੇਗੀ ਕਿ ਤੇਰਾ ਹਸ਼ਰ ਕੀ ਹੁੰਦਾ। ਮੇਰਾ ਮਤਲਬ ਇਹ ਸੀ ਦੱਸਣ ਦਾ, ਕੋਈ ਗਲਤ ਨਾ ਸਮਝ ਲਵੇ, ਕਿ ਕਦੇ ਵੀ ਸਿੱਖ ਕਿਸੇ ਨੂੰ ਵਾਧਾ ਕਰਦੇ ਨਹੀਂ ਤੇ ਜੇ ਕੋਈ ਕਰੇ ਤੇ ਜਰਦੇ, ਫਿਰ ਅਸੀਂ ਬਰਦਾਸ਼ਤ ਨਹੀਂ ਕਰਦੇ।
ਜੇ ਕੋਈ ਤੇਰਾ ਵੈਰ ਵਿਰੋਧ ਸੀ ਭਾਈ ਹਰਪ੍ਰੀਤ ਸਿੰਘ ਨਾਲ, ਤੇ ਤੂੰ ਸਪਸ਼ਟ ਤੌਰ ਤੇ ਦੱਸ ਦੋ ਵੀ ਮਿੱਤਰਾ, ਮੇਰਾ ਤੇਰਾ ਆਹ ਵਿਰੋਧ ਆ। ਤੇ ਜੇ ਤੂੰ ਸੋਚ ਕਰਕੇ ਪੰਗਾ ਲਿਆ ਤੇ ਫਿਰ ਆ ਜਾ, ਫਿਰ ਮੈਦਾਨ ਖਾਲੀ ਆ। ਪਰ ਤੈਨੂੰ ਦੱਸ ਕੇ, ਬੋਲ ਕੇ, ਮੀਡੀਆ ਅੱਗੇ ਦੱਸ ਕੇ ਆਉਣ ਲੱਗੇ ਆ, ਚੈਲੰਜ ਕਰਕੇ, ਤਾੜਨਾ ਕਰਕੇ ਕਿ ਜਿਹਨੂੰ ਦੱਸਣਾ ਦੱਸ ਲਾ, ਇਹ ਨਾ ਆਖੀਂ ਵੀ ਸਿੱਖ ਚੋਰੀ ਪੈ ਗਏ ਆਣ ਕੇ। ਅਸੀਂ ਪਿੱਠ ਤੇ ਵਾਰ ਨਹੀਂ ਕਰਦੇ, ਅਸੀਂ ਹਿੱਕ 'ਚ ਵੱਜਦੇ ਆਂ ਤੇ ਆਵਾਂਗੇ ਹੁਣ। ਤੇ ਮਿੱਤਰਾ ਤਗੜਾ ਰਹੀਂ, ਬੰਦੋਬਸਤ ਕਰਕੇ ਰੱਖ ਲਈਂ ਆਪਦਾ, ਸਾਡੀ ਤਿਆਰੀ ਆ, ਅਸੀਂ ਕਾਇਮ ਆ। ਮੇਰਾ ਨਾਮ ਭਾਈ ਬਲਵੰਤ ਸਿੰਘ ਗੋਪਾਲਾ, ਨਗਰ ਗੋਪਾਲਾ, ਜਿੰਨੂੰ ਮਰਜ਼ੀ ਪੁੱਛ ਲਾ ਮਿੱਤਰਾ। ਹੁਣ ਤਾਂ ਖੰਡਾ ਖੜਕੂਗਾ, ਦੇਖ ਕਿਸ ਪਾ ਤੁਲਦੀ ਆ।